ਕੇਂਦਰ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਕੇਰੀਆਂ ਦੇ ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਸੰਯੁਕਤ ਕਿਸਾਨ ਮੋਰਚਾ ਜਿਹਦੇ ਵੱਲੋਂ ਸੱਦਾ ਆਇਆ ਹੈ 16 ਫਰਵਰੀ ਦਾ ਪੰਜਾਬ ਤੇ ਭਾਰਤ ਬੰਦ ਦਾ, ਉਹਦੇ ਵਿੱਚ ਲਗਭਗ ਸਾਰੀਆਂ ਟਰੇਡ ਯੂਨੀਅਨ ਨੇ ਪੂਰਨ ਤੌਰ ਤੇ ਸਮਰਥਨ ਦਿੱਤਾ ਤੇ ਜਿਹਦਾ ਪ੍ਰਚਾਰ ਪੂਰੇ ਭਾਰਤ ਤੇ ਪੂਰੇ ਯੂਰਪ ਦੇ ਉੱਪਰ ਸ਼ੁਰੂ ਹੋਇਆ ਹੈ। ਉਸੇ ਪੈਟਰਨ ਦੇ ਉੱਪਰ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਇਕੱਠਾ ਹੋਇਆ ਹੈ ਫਿਰ ਤੋਂ, ਜਿਨ ਲਗਾਤਾਰ ਦਿੱਲੀ ਦੇ ਉਸ ਲਾਮਿਸਾਲ ਇਤਿਹਾਸਕ ਕਿਸਾਨ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਰਸੇ ਮਾਨਸਰ ਟੋਲ ਪਲਾਜ਼ੇ ਤੇ ਜਿਹੜਾ ਹੈ ਧਰਨਾ ਲਾ ਕੇ ਰੱਖਿਆ ਤੇ ਕਿਸਾਨਾਂ ਦੀਆਂ ਉਹ ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਕਰਾ ਕੇ ਪੰਜਾਬ ਮੁੜੇ। ਤੇ ਅੱਜ ਮੁਕੇਰੀਆਂ ਦੀਆਂ 6 ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਨੇ ਇਕੱਠੇ ਹੋ ਕੇ 16 ਫਰਵਰੀ ਦੇ ਜਿਹੜੇ ਆ ਭਾਰਤ ਬੰਦ ਨੂੰ ਕਾਮਯਾਬ ਕਰਨ ਦੇ ਲਈ ਜਿਹੜਾ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਮੈਂ ਨਾਂ ਦੱਸ ਦੇਣਾ ਹੈ, ਜਮਹੂਰੀ ਕਿਸਾਨ ਸਭਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਦੁਆਬਾ ਕਿਸਾਨ ਕਮੇਟੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਪੰਜਾਬ ਕਿਸਾਨ ਯੂਨੀਅਨ ਤੇ ਪਗੜੀ ਸੰਭਾਲ ਜੱਟਾ। ਇਹ 6 ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਹੈ ਅੱਜ ਇਕੱਠੇ ਹੋਏ ਆ, ਜਿਨ੍ਹਾਂ ਵੱਲੋਂ ਇਕੱਠਿਆਂ ਹੋ ਕੇ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਉਹ ਸਾਰਿਆਂ ਤੇ ਇਹਨਾਂ ਨੇ ਸੱਦਾ ਦਿੱਤਾ ਵੀ ਜੇ ਹੋਰ ਵੀ ਕੋਈ ਜਥੇਬੰਦੀ ਇੱਥੇ ਰਹਿ ਗਈ ਹੈ ਜਿਨ੍ਹਾਂ ਦੇ ਆਗੂ ਅੱਜ ਨਹੀਂ ਪਹੁੰਚੇ ਆ, ਉਹਨਾਂ ਨੂੰ ਵੀ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵਿੱਚ ਸ਼ਾਮਲ ਕੀਤਾ ਜਾਏਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਪ੍ਰੋਗਰਾਮ ਜਿੱਦਾਂ ਹੀ ਸੰਯੁਕਤ ਕਿਸਾਨ ਮੋਰਚਾ ਉੱਪਰੋਂ ਐਲਾਨ ਕਰਦਾ ਹੈ, ਉਹਨਾਂ ਨੂੰ ਮੁਕੇਰੀਆਂ ਪੈਟਰਨ ਤੇ ਜਿਹੜਾ ਪੂਰਾ ਲਾਗੂ ਕੀਤਾ ਜਾਏਗਾ। ਤੇ 16 ਫਰਵਰੀ ਦੇ ਬੰਦ ਨੂੰ ਲੈ ਕੇ ਜਿਹੜਾ ਅਗਲਾ ਪ੍ਰੋਗਰਾਮ ਹੈ, ਅਸੀਂ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਸੱਦਾ ਦਿੰਦੇ ਆ ਪੂਰੇ ਪੰਜਾਬ ਤੋਂ ਲੈ ਕੇ ਮੁਕੇਰੀਆਂ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਟਰੇਡ ਯੂਨੀਅਨਾਂ ਦੇ ਵਿੱਚ ਕੰਮ ਕਰਦੇ ਸਾਰਿਆਂ ਨੂੰ, ਟਰਾਂਸਪੋਰਟਰਾਂ ਨੂੰ, ਟੈਕਸੀ ਯੂਨੀਅਨ ਨੂੰ, ਹਰ ਪ੍ਰਕਾਰ ਦੀ ਉਸ ਜਥੇਬੰਦੀ ਨੂੰ ਜਿਹੜੀ ਇਸ 16 ਫਰਵਰੀ ਦੇ ਇਤਿਹਾਸਕ ਭਾਰਤ ਬੰਦ ਦੇ ਵਿੱਚ ਸ਼ਾਮਲ ਹੈ, ਉਹ 16 ਫਰਵਰੀ ਨੂੰ ਜਿਹੜਾ ਆ ਮੁਕੇਰੀਆਂ ਦੇ ਵਿੱਚ ਭਾਰਤ ਬੰਦ ਦਾ ਜਿਹੜਾ ਆ ਪ੍ਰੋਟੈਸਟ ਕੀਤਾ ਜਾ ਰਿਹਾ, ਉਹ ਮਾਤਾ ਰਾਣੀ ਚੌਂਕ ਦੇ ਵਿੱਚ ਕੀਤਾ ਜਾ ਰਿਹਾ ਹੈ। ਇਹ ਪ੍ਰੋਟੈਸਟ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਆ ਪੂਰਨ ਤੌਰ ਤੇ ਇੱਥੇ ਧਰਨਾ ਮੁਜ਼ਾਹਰਾ ਕੀਤਾ ਜਾਏਗਾ। ਇੱਕ ਵੱਡਾ ਇਤਿਹਾਸਕ ਜਿਹੜਾ ਹੈ ਮੋਰਚਾ ਇੱਥੇ ਲਗਾ ਕੇ ਜਿਹੜਾ ਹੈ ਐਕਸ਼ਨ ਕੀਤਾ ਜਾਏਗਾ, ਜਿਹਦੇ ਵਿੱਚ ਅਸੀਂ ਇਹ ਤੈਅ ਕੀਤਾ ਹੈ ਵੀ ਉਸ ਦਿਨ ਕੋਈ ਵੀ ਐਮਰਜੈਂਸੀ ਸੇਵਾਵਾਂ ਹੈ ਉਹਨੂੰ ਨਹੀਂ ਰੋਕਿਆ ਜਾਏਗਾ। ਸਕੂਲੀ ਬੱਚਿਆਂ ਦੇ ਪੇਪਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਬੱਚਿਆਂ ਦੀਆਂ ਬੱਸਾਂ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਅੜਚਨ ਨਹੀਂ ਆਉਣ ਦਿੱਤੀ ਜਾਏਗੀ। ਉਹਨਾਂ ਦੇ ਲਈ ਇੱਕ ਐਕਸਟਰਾ ਸਾਈਡ ਤੋਂ ਰਸਤਾ ਅਸੀਂ ਚਾਲੂ ਰੱਖਾਂਗੇ, ਜਿਹਦੇ ਵਿੱਚ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਦੀ ਪੂਰਨ ਤੌਰ ਤੇ ਮਦਦ ਵੀ ਕੀਤੀ ਜਾਵੇਗੀ ਤੇ ਨਾਲ ਹੀ ਛੇਆਂ ਜਥੇਬੰਦੀਆਂ ਦੇ ਤਿੰਨ ਤਿੰਨ ਵਲੰਟੀਅਰ ਲਾ ਕੇ ਜਿਹੜਾ ਆ ਪੂਰਾ ਪ੍ਰਬੰਧ ਕੀਤਾ ਜਾਏਗਾ। ਇੱਥੇ ਹੀ ਧਰਨੇ ਦੇ ਵਿੱਚ ਸਾਰੇ ਆਏ ਹੋਏ ਸਾਥੀਆਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ ਜਾਏਗਾ। ਅਸੀਂ ਜਿਹੜਾ ਹੁਣ ਅਗਲਾ ਹੈ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ, ਮੁਕੇਰੀਆਂ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਹਰ ਪ੍ਰਕਾਰ ਦੇ ਮਨਰੇਗਾ ਦੇ ਵਿੱਚ ਕੰਮ ਕਰਦੇ ਆਗੂਆਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਸਾਥੀਆਂ ਨੂੰ ਪਿੰਡਾਂ ਦੇ ਵਿੱਚ ਕਾਫਲੇ ਬਣਾ ਕੇ, ਟਰਾਲੀਆਂ ਦੇ ਉੱਪਰ ਭਰ ਕੇ, ਮੋਟਰਸਾਈਕਲਾਂ ਤੇ ਨੌਜਵਾਨਾਂ ਨੂੰ ਇਕੱਠੇ ਹੋ ਕੇ ਇਸ ਭਾਰਤ ਬੰਦ ਦਾ ਹਿੱਸਾ ਬਣੋ ਤੇ ਮੁਕੇਰੀਆਂ ਮਾਤਾ ਰਾਣੀ ਚੌਂਕ ਦੇ ਵਿੱਚ ਕੀਤੇ ਜਾ ਰਹੇ ਇਕੱਠ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਲੈ ਕੇ ਸ਼ਮੂਲੀਅਤ ਕਰੋ।
ਇਹ ਬੰਦ ਦਾ ਜਿਹੜਾ ਸੱਦਾ ਹੈ, ਕਿਹਨਾਂ ਮੰਗਾਂ ਨੂੰ ਲੈ ਕੇ ਕੀਤਾ ਜਾ, ਕਿਉਂ ਕੀਤਾ ਜਾ ਰਿਹਾ ਰੋਸ ਪ੍ਰਦਰਸ਼ਨ?
ਦੇਖੋ, ਇੱਕ ਤਾਂ ਕਿਸਾਨੀ ਮੰਗਾਂ ਨੂੰ ਲੈ ਕੇ ਸਿੱਧੇ ਤੌਰ ਤੇ ਲੰਬੇ ਸਮੇਂ ਤੋਂ ਜਿਹੜਾ ਆ ਪੰਜਾਬ ਤੇ ਭਾਰਤ ਦੇ ਵਿੱਚ ਜਿਹੜਾ ਆ ਮੋਦੀ ਸਰਕਾਰ ਦੇ ਵਿਰੁੱਧ ਲੜਾਈ ਲੱਗੀ ਹੋਈ ਹੈ। ਐਮਐਸਪੀ ਦੀ ਮੰਗ ਹੈ, ਹੋਰ ਹੈ, ਇਹਨੂੰ ਲੈ ਕੇ ਜਿਹੜੀ ਮੋਦੀ ਸਰਕਾਰ ਨੇ ਜਿਹੜਾ ਤੈਅ ਕੀਤਾ ਸੀਗਾ ਕਿ ਕਿਸਾਨਾਂ ਦੇ ਨਾਲ ਕਮੇਟੀ ਬਣਾਣੀ ਹੈ, ਉਸ ਗੱਲ ਨੂੰ ਲੈ ਕੇ ਸਾਰੀ ਗੱਲ ਨੂੰ ਮੋਦੀ ਸਰਕਾਰ ਨੇ ਖੁਰਦ-ਬੁਰਦ ਕਰ ਦਿੱਤਾ।
ਹਾਂਜੀ ਹਾਂਜੀ, ਆ ਗਏ, ਆ ਗਏ। ਹਾਂਜੀ ਹਾਂਜੀ, ਬਸ ਹੋ ਗਿਆ।
ਤੇ ਉਸ ਤੋਂ ਇਲਾਵਾ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਟਰਾਂਸਪੋਰਟਰਾਂ ਦੇ ਉੱਪਰ ਜਿਹੜਾ ਨਵਾਂ ਕਾਲਾ ਕਾਨੂੰਨ ਲਿਆਂਦਾ ਹੈ, ਵੀ ਜਿਹੜੇ ਡਰਾਈਵਰਾਂ ਦੇ ਉੱਪਰ ਜਿਹੜੀ ਹੋਰ ਸਖਤ ਕਾਨੂੰਨ ਲਿਆਂਦਾ ਹੈ, ਇਹਨਾਂ ਨੂੰ ਵੀ ਨਾਲ ਸ਼ਾਮਲ ਕੀਤਾ ਹੈ।
ਆ ਗਿਆ ਪੰਜ।
ਹਰ ਪ੍ਰਕਾਰ ਦੀ ਟਰੇਡ ਯੂਨੀਅਨਾਂ ਦੇ ਜਿਹੜੇ ਮੁੱਦੇ ਆ, ਉਹਨਾਂ ਸਾਰੇ ਮੁੱਦਿਆਂ ਨੂੰ ਰਲ ਕੇ ਇਕੱਠਿਆਂ ਕਰਕੇ ਹੈ ਇਹ ਜਿਹੜਾ ਐਕਸ਼ਨ ਕੀਤਾ ਜਾ ਰਿਹਾ 16 ਫਰਵਰੀ ਦਾ। ਇਹ ਇਕੱਲਾ ਇਹ ਨਹੀਂ ਵੀ ਕਿਸਾਨੀ ਮੰਗਾਂ ਸਾਡੀਆਂ ਹੈ, ਜਿਹੜੀ ਐਮਐਸਪੀ ਦੀ ਹੈ, ਵੱਧ ਤੋਂ ਵੱਧ ਭਾਅ ਦੀ ਹੈ, ਸਾਡੇ ਹੋਰ ਕਈ ਚੀਜ਼ਾਂ ਦੀ ਹੈਗੀਆਂ ਆ, ਉਹ ਨਹੀਂ, ਉਸ ਤੋਂ ਇਲਾਵਾ ਵੀ ਟਰੇਡ ਯੂਨੀਅਨ ਦੇ ਨਾਲ ਮਜ਼ਦੂਰਾਂ ਦੀਆਂ, ਹੋਰ ਜਿਹੜੇ ਮੁਲਾਜ਼ਮ ਹੈ, ਬੇਰੁਜ਼ਗਾਰ ਨੌਜਵਾਨ, ਉਹਨਾਂ ਸਾਰੀ ਮੰਗਾਂ ਨੂੰ ਲੈ ਕੇ ਇਹ 16 ਫਰਵਰੀ 2024 ਦਾ ਇਤਿਹਾਸਕ ਭਾਰਤ ਬੰਦ ਕੀਤਾ ਜਾ ਰਿਹਾ ਹੈ।